ਅੱਛਾ ਜੀ, ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਥੀਓ, ਕੱਲ ਲੋਹੜੀ ਦਾ ਤਿਉਹਾਰ ਹੈ। ਜਿਵੇਂ ਅਸੀਂ ਪਿੱਛੇ ਪਿਛਲੇ ਦਿਨੀ ਜੁਆਇੰਟ ਐਕਸ਼ਨ ਕਮੇਟੀ ਨੇ ਮੀਟਿੰਗ ਕਰਕੇ ਅਨਾਉਂਸ ਕਰਿਆ ਸੀ ਕਿ ਜਿਹੜੀ ਇਹ ਰੋਸ ਲੋਹੜੀ ਮਨਾਈ ਜਾਏਗੀ, ਕਿਉਂਕਿ ਸਰਕਾਰ ਸਾਡੀਆਂ ਮੰਗਾਂ ਤੇ ਕੋਈ ਗੱਲਬਾਤ ਨਹੀਂ ਕਰ ਰਹੀ। ਸੋਲਾਂ ਪਰਸੈਂਟ ਡੀਏ ਪੈਂਡਿੰਗ ਹੋ ਗਿਆ, ਪੰਦਰਾਂ ਇੱਕ ਪੰਦਰਾਂ ਤੇ ਕੋਈ ਗੱਲ ਕਰ ਰਹੀ, ਸਤਾਰਾਂ ਸੱਤ ਵੀਹ ਤੇ ਗੱਲ ਨਹੀਂ ਕਰ ਰਹੀ, ਕੱਚੇ ਮੁਲਾਜ਼ਮ ਪੱਕੇ ਨਹੀਂ ਕਰ ਰਹੀ। ਇਸ ਤਰ੍ਹਾਂ ਦੀਆਂ ਸਾਡੀਆਂ ਕਈ ਮੰਗਾਂ। ਇਸ ਲਈ ਅਸੀਂ ਇਹ ਖਾਸ ਜਿਹੜਾ ਹੈ ਲੋਹੜੀ ਦਾ ਦਿਨ ਚੁਣਿਆ। ਅਸੀਂ ਲੋਹੜੀ ਵਾਲੇ ਦਿਨ ਜਿੰਨੇ ਮੁਲਾਜ਼ਮ ਸਾਥੀ ਆ, ਸਕੱਤਰੇਤ ਇੱਕ ਵਿਖੇ ਅਸੀਂ ਦਸ ਸਾਢੇ ਦਸ ਵਜੇ ਰੈਲੀ ਸ਼ੁਰੂ ਕਰਾਂਗੇ ਰੈਲੀ ਸਥਾਨ ਤੇ। ਤੁਹਾਨੂੰ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਇੱਥੇ ਆ ਕੇ ਆਪਣਾ ਸਮਾਨ ਰੱਖ ਕੇ, ਚਾਹਾਂ ਪੀ ਕੇ ਮੇਨ ਸੈਕਟਰੀਏਟ ਦੇ ਵਿੱਚ ਹੁੰਮ ਹੁਮਾ ਕੇ ਪੁੱਜੋ, ਤਾਂ ਕਿ ਸਰਕਾਰ ਨੂੰ ਦੱਸਿਆ ਜਾ ਸਕੇ ਕਿ ਮੁਲਾਜ਼ਮ ਚੁੱਪ ਨਹੀਂ ਹੈ, ਮੁਲਾਜ਼ਮ ਹੱਕ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੈ। ਤੁਹਾਨੂੰ ਇੱਥੇ ਮੈਂ ਦੱਸਣਾ ਚਾਹੁੰਦਾ, ਸੈਕਟਰੀਏਟ ਵੱਲੋਂ ਦੇ ਐਕਸ਼ਨ ਦੇ ਉਹ ਸੰਬੰਧ ਦੇ ਵਿੱਚ ਫੀਲਡ ਦੀਆਂ ਜਥੇਬੰਦੀਆਂ ਵੱਲੋਂ ਅੱਜ ਹੈਲਥ ਡਿਪਾਰਟਮੈਂਟ ਨੇ ਰੈਲੀ ਕਰੀ ਹੈ, ਕੱਲ ਟਰਾਂਸਪੋਰਟ ਵੀ ਕਰ ਰਿਹਾ, ਉਦੋਂ ਪੀਐਸਐਮਐਸਯੂ ਨੇ ਵੀ ਐਕਸ਼ਨ ਦਿੱਤਾ। ਮਤਲਬ ਅਸੀਂ ਇਹ ਨਵੇਂ ਸਾਲ ਦੇ ਵਿੱਚ ਸੈਕਟਰੀਏਟ ਨੇ ਸਰਕਾਰ ਦੇ ਖਿਲਾਫ ਐਕਸ਼ਨਾਂ ਦੀ ਸ਼ੁਰੂਆਤ ਕਰ ਦਿੱਤੀ ਹੈ। ਪਹਿਲਾ ਐਕਸ਼ਨ ਹੈ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਰੈਲੀ ਦੇ ਵਿੱਚ ਜ਼ਰੂਰ ਪਹੁੰਚੋ ਜੀ। ਧੰਨਵਾਦ ਸਾਥੀਓ।
ਸਾਥੀਓ, ਇੱਕ ਗੱਲ ਹੋਰ ਹੈ ਜੀ, ਮੈਂ ਬਹੁਤ ਕਲੀਅਰ ਕਰਦਾ ਤੁਹਾਨੂੰ ਵੀ ਸਾਰਿਆਂ ਨੇ ਰੈਲੀ 'ਚ ਤਾਂ ਆਉਣਾ ਹੀ ਹੈ। ਅੱਜ ਸਵੇਰ ਦੇ ਮੈਨੂੰ ਪਰਸਨਲੀ ਸੱਤ ਤੋਂ ਅੱਠ ਫੋਨ ਆ ਚੁੱਕੇ ਨੇ, ਜਿਹਦੇ ਵਿੱਚ ਇੰਟੈਲੀਜੈਂਸ, ਸੀਆਈਐਸਐਫ, ਪੰਜਾਬ ਪੁਲਿਸ, ਸਾਰਿਆਂ ਦੇ ਫੋਨ ਆ ਰਹੇ ਨੇ। ਸੋ ਹੋ ਸਕਦਾ ਵੀ ਕੱਲ ਨੂੰ ਤੁਹਾਨੂੰ ਆਉਣ ਤੋਂ ਕਦੇ ਰੋਕਿਆ ਜਾਵੇ, ਮਾੜਾ ਮੋਟਾ ਲੇਟ ਫੇਟ ਹੋ ਹੋ ਜਾਓ ਤੁਸੀਂ। ਸੋ ਪ੍ਰਧਾਨ ਸਾਹਿਬ ਨੇ ਕਿਹਾ ਵੀ ਤੁਸੀਂ ਉਰੇ ਬੈਗ ਰੱਖ ਕੇ ਆਉਣਾ ਹੈ। ਸੋ ਆਪਦੀ ਸੁਵਿਧਾ ਦੇ ਹਿਸਾਬ ਨਾਲ ਜੇ ਤੁਹਾਨੂੰ ਲੱਗਿਆ ਬੈਗ ਰੱਖਣੇ ਚਾਹੀਦੇ ਨੇ, ਬੈਗ ਰੱਖ ਕੇ ਆਓ, ਨਹੀਂ ਉੱਥੇ ਇਕੱਠ ਕਰੋ। ਜਿੰਨਾ ਟਾਈਮ ਤੱਕ ਤੁਸੀਂ ਖੜੋਗੇ, ਰੈਲੀ ਓਨਾ ਟਾਈਮ ਤੱਕ ਚੱਲੂਗੀ। ਉੱਥੇ ਗਿਣਤੀ ਸਿਰਾਂ ਦੀ ਹੋਣੀ ਹੈ, ਸਾਡੇ ਬੁਲਾਰਿਆਂ ਦੀ ਨਹੀਂ ਹੋਣੀ, ਕਿਸੇ ਦੀ ਨਹੀਂ ਹੋਣੀ। ਉੱਥੇ ਇਹ ਗਿਣਤੀ ਹੋਣੀ ਹੈ ਵੀ ਇਹ ਸੌ ਮੁਲਾਜ਼ਮ ਖੜਾ ਹੈ, ਦੋ ਸੌ ਮੁਲਾਜ਼ਮ ਖੜਾ ਹੈ ਕਿ ਪੰਜ ਸੌ ਮੁਲਾਜ਼ਮ ਖੜਾ ਹੈ। ਜਿੰਨੇ ਤੁਸੀਂ ਵੱਧ ਹੋਵੋਗੇ, ਉਨੀ ਆਪਾਂ ਸਟਰੈਂਥ ਦਿਖਾਵਾਂਗੇ। ਸੋ ਪਹਿਲੀ ਵਾਰੀ ਇਹ ਆਮ ਆਦਮੀ ਪਾਰਟੀ ਨੂੰ ਆਪਾਂ ਜਿੱਤ ਕੇ ਇੱਥੇ ਲਿਆਏ ਸੀ ਜਿਤਾ ਕੇ। ਪਹਿਲੀ ਵਾਰ ਐਵੇਂ ਹੋਇਆ ਵੀ ਪਿਛਲੇ ਇੱਕ ਸਾਲ 'ਚ ਡੀਏ ਦੀ ਇੱਕ ਵੀ ਕਿਸ਼ਤ ਆਪਾਂ ਨੂੰ ਨਹੀਂ ਮਿਲੀ। ਬਾਕੀ ਮੰਗਾਂ ਤਾਂ ਛੱਡੋ ਪਰੇ, ਸਤਾਰਾਂ ਸੱਤ ਵੀਹ, ਪੰਦਰਾਂ ਇੱਕ ਪੰਦਰਾਂ, ਜਿਹੜੇ ਵਿਚਾਰੇ ਨਵੇਂ ਬੱਚੇ ਆਏ ਨੇ, ਉਹ ਕੋਰਟ ਤੋਂ ਵੀ ਆਪਣਾ ਕੇਸ ਜਿੱਤ ਚੁੱਕੇ ਨੇ। ਸੋ ਸੈਕਟਰੀਏਟ ਐਡਮਿਨਿਸਟ੍ਰੇਸ਼ਨ ਕਹਿ ਰਿਹਾ ਵੀ ਸਾਡੇ ਉੱਨੀ ਸੌ ਬਹੱਤਰ ਦੇ ਰੂਲ ਅਮੈਂਡ ਹੋਏ ਹੋਏ ਨੇ, ਉਹ ਤਨਖਾਹ ਦੇ ਦਿੰਦੇ ਆ। ਹੁਣ ਤੁਸੀਂ ਦੇਖੋ, ਜਿਹੜਾ ਬੱਚਾ ਭਰਤੀ ਹੋ ਕੇ ਦੋ ਹਜ਼ਾਰ ਵੀਹ ਚ ਆਇਆ, ਉਹਨੂੰ ਉੱਨੀ ਸੌ ਬਹੱਤਰ ਦੇ ਰੂਲ ਮਿਲਣਗੇ? ਇਹ ਸੈਕਟਰੀਏਟ ਦੀ ਨਲਾਇਕੀ ਐਡਮਿਨਿਸਟ੍ਰੇਸ਼ਨ ਦੀ ਵੀ ਜਿਹਨੇ ਰੂਲ ਅਮੈਂਡ ਨਹੀਂ ਕਰਾਏ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਨੇ, ਕੱਲ ਉੱਥੇ ਖੁੱਲ ਕੇ ਕਰਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ, ਆਪਦਾ ਨਿੱਜੀ ਫਰਜ਼ ਸਮਝ ਕੇ ਪਹੁੰਚਣਾ ਸਾਰਿਆਂ ਨੇ। ਪਹੁੰਚੋਗੇ ਸਾਰੇ ਜੀ? ਚਲੋ ਇੱਕ ਨਾਰਾ ਲਾਵਾਂਗੇ, ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਸਾਥੀਓ।
ਸਤਿਕਾਰਯੋਗ ਜਿੰਨੇ ਵੀ ਸਪੈਸ਼ਲ ਕੈਡਰ ਸਾਡੇ ਅਧਿਆਪਕ ਆ, ਅਸੀਂ ਜਲੰਧਰ ਦੇ ਅਧਿਆਪਕ ਆ ਤੇ ਇੱਥੇ ਅੱਜ ਕੱਲ੍ਹ ਦੀ ਜਿਹੜੀ ਆ ਸੀਐਮ ਭਗਵੰਤ ਮਾਨ ਜੀ ਨੇ ਆਉਣਾ ਸੀਗਾ ਤੇ ਕੱਲ੍ਹ ਦਾ ਹੀ ਸਾਨੂੰ ਨਜ਼ਰਬੰਦ ਘਰਾਂ 'ਚ ਕੀਤਾ ਗਿਆ ਸੀਗਾ, ਅੱਜ ਦੁਬਾਰਾ ਫਿਰ ਕੀਤਾ ਗਿਆ। ਦੇਖੋ, ਉੱਦਾਂ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਆ, ਬਦਲਾਵ ਆਊਗਾ। ਕਦੀ ਵੀ ਪਿਛਲੀਆਂ ਸਰਕਾਰਾਂ 'ਚ ਅਜੇ ਤੱਕ ਅਸੀਂ ਨਜ਼ਰਬੰਦ ਨਹੀਂ ਸੀ ਹੋਏ ਸੀ ਘਰਾਂ 'ਚ, ਪਰ ਬਦਲਾਵ ਇਹ ਆਇਆ, ਇਹ ਪਹਿਲੀ ਸਰਕਾਰ 'ਚ ਅਧਿਆਪਕਾਂ ਨੂੰ ਨਜ਼ਰਬੰਦ ਕੀਤਾ ਗਿਆ। ਕਹਿੰਦੇ ਸੀ ਕਿ ਅੱਜ ਆਮ ਲੋਕਾਂ ਵਾਸਤੇ ਮਿਲਣੀ ਕਰਨੀ ਆ, ਮਿਲਣੀ ਇਹਨਾਂ ਨੇ ਕੀ ਕੀਤੀ ਕਿ ਸਾਨੂੰ ਥਾਣਿਆਂ ਦੇ ਵਿੱਚ ਬੰਦ ਕਰ ਦਿੱਤਾ। ਸਾਡੀ ਇੱਕ ਮੰਗ ਆ ਕਿ ਜਿੰਨੇ ਵੀ ਸਾਡੇ ਸਪੈਸ਼ਲ ਕਾਡਰ ਅਧਿਆਪਕ ਆ, ਉਹਨਾਂ ਨੂੰ ਪੱਕਿਆਂ ਕੀਤਾ ਜਾਵੇ ਤੇ ਪੂਰੇ ਸਕੇਲ ਦੇ ਨਾਲ ਪੱਕੇ ਕੀਤਾ ਜਾਵੇ, ਕਿਉਂਕਿ ਜਦੋਂ ਸਾਡਾ ਪਹਿਲਾਂ ਧਰਨਾ ਲੱਗਾ ਸੀ, ਸਰਕਾਰ ਆਉਣ ਵਾਲੀ ਸੀ, ਉਦੋਂ ਸਾਡੇ ਇੱਕ ਵਾਅਦਾ ਕੀਤਾ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਆਉਣ ਵਾਲੇ ਦਿਨਾਂ 'ਚ ਜਦੋਂ ਸਾਡੀ ਸਰਕਾਰ ਆਊਗੀ, ਆਉਂਦੇ ਸਾਰ ਤੁਹਾਨੂੰ ਪੱਕਿਆਂ ਕਰਾਂਗੇ। ਪੱਕਿਆਂ ਦਾ ਕੀ ਕਰਨਾ ਸੀ, ਸਾਨੂੰ ਥਾਣਿਆਂ 'ਚ ਲਿਆ ਕੇ ਬੰਦ ਕਰ ਦਿੱਤਾ। ਅਧਿਆਪਕ ਜਿਹੜਾ ਇੱਕ ਬ- ਬੱਚਿਆਂ ਦਾ ਭਵਿੱਖ ਸਿਰਜਦਾ, ਤੇ ਉਹ ਕੀ ਸਿਰਜੂਗਾ ਜਿਹਨੂੰ ਅੱਜ ਅਧਿਆਪਕਾਂ ਨੂੰ ਕੱਲ੍ਹ ਦਾ ਥਾਣਿਆਂ 'ਚ ਲਿਆ ਲਿਆ ਕੇ ਨਜ਼ਰਬੰਦ ਕਰਦੇ ਪਿਆ। ਦੇਖੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਇੰਨਾ ਬਦਲਾਵ ਕਦੀ ਨਹੀਂ ਹੋਇਆ ਸੀਗਾ ਕਿ ਅਧਿਆਪਕਾਂ ਨੂੰ ਸੜਕਾਂ ਤੇ ਰੁਲਣਾ ਪਿਆ ਹੋਵੇ। ਆਉਣ ਵਾਲੇ ਦਿਨਾਂ 'ਚ ਆ ਮੈਂ ਆਪਣੇ ਕਾਡਰ ਨੂੰ ਅਪੀਲ ਕਰਦੀ ਹਾਂ ਕਿ ਅਠਾਰਾਂ ਤਰੀਕ ਦੀ ਅੰਬ ਸਾਹਿਬ ਗੁਰਦੁਆਰੇ ਸਾਰਿਆਂ ਨੇ ਇਕੱਠੇ ਹੋਣਾ, ਮੋਹਾਲੀ ਰੈਲੀ ਕਰਨੀ ਆ। ਜੇ ਸਰਕਾਰ ਦਾ ਇਹੀ ਰਵੱਈਆ ਰਿਹਾ ਤੇ ਉਸ ਦਿਨ ਆਰ ਪਾਰ ਦੀ ਜੰਗ ਲੜੀ ਜਾਊਗੀ। ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਉਹਦਾ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਜ਼ਿੰਮੇਵਾਰ ਹੋਊਗਾ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ। ਜੈ ਜਨਤਾ, ਜੈ ਸੰਘਰਸ਼।